ਸਤਿ ਸ਼੍ਰੀ ਅਕਾਲ ਜੀ, welcome to Nimrat creation. ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਨੂੰ ਆਪਣੇ Ready ਕਰਾਏ ਹੋਏ ਸੂਟ ਦਿਖਾਵਾਂਗੇ, ਸਟਿਚ ਕਰੇ ਹੋਏ ਵੀ, ਤੇ ਜਿਵੇਂ ਹੈਂਡ ਵਰਕ ਦੇ ਵਿੱਚ ਆਪਾਂ Ready ਕਰਾਏ ਆ ਸੂਟ। ਬੜੀ ਪਿਆਰੀ ਕਲੈਕਸ਼ਨ ਹੈ ਜੀ। ਪ੍ਰਾਈਸ ਤੁਸੀਂ ਮੈਨੂੰ ਆਪਣੇ ਫੈਬਰਿਕ ਦੇ ਅਕੋਰਡਿੰਗ ਪੁੱਛ ਲਿਓ, ਕਿਉਂਕਿ ਇਹਨਾਂ ਨੇ ਆਪਣੇ ਹਿਸਾਬ ਦਾ ਫੈਬਰਿਕ ਯੂਜ਼ ਕਰਵਾਇਆ। ਤੁਸੀਂ ਕਰੇਪ ਤੇ, ਸਿਲਕ ਤੇ ਜਿਵੇਂ ਵੀ ਬਣਾਉਣਾ ਹੋਇਆ ਤਾਂ ਤੁਸੀਂ ਆਪਣਾ ਪ੍ਰਾਈਸ ਕਨਫਰਮ ਕਰਾ ਸਕਦੇ ਹੋ। ਕਈ ਵਾਰੀ ਵਰਕ ਵੀ ਆਪਾਂ ਘੱਟ ਵੱਧ ਕਰਾਉਣਾ ਹੁੰਦਾ, ਤਾਂ ਉਸ ਦੇ ਅਕੋਰਡਿੰਗ ਤੁਸੀਂ ਪ੍ਰਾਈਸ ਕਨਫਰਮ ਕਰ ਲਿਓ। ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਤੇ ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ ਸਵਾ ਨੌ, ਸਾਢੇ ਨੌ ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਤੁਸੀਂ ਕੋਈ ਵੀ ਫੋਟੋ ਭੇਜ ਕੇ ਹੈਂਡ ਵਰਕ ਦੇ, ਮਸ਼ੀਨੀ ਵਰਕ ਦੇ, ਕੋਈ ਵੀ ਹਰ ਇੱਕ ਤਰ੍ਹਾਂ ਦੇ ਡਿਜ਼ਾਈਨਿੰਗ ਕਰੀਦੀ ਹੈ ਜੀ, ਹਰ ਇੱਕ ਤਰ੍ਹਾਂ ਦਾ ਸੂਟ Ready ਕਰਵਾ ਸਕਦੇ ਆ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਮੈਨੂੰ WhatsApp ਤੇ ਕਿਸੇ ਵੀ ਸੂਟ ਦਾ ਸਕਰੀਨਸ਼ਾਟ ਹੁੰਦਾ ਉਹ ਭੇਜਣਾ ਹੁੰਦਾ ਤੇ ਇਸੇ ਤੇ ਪੇਮੈਂਟ ਕਰਨੀ ਹੁੰਦੀ ਹੈ। ਬਾਹਰ ਵਾਲੇ ਕਸਟਮਰ ਦੀ ਪੇਮੈਂਟ ਮੈਥਡ ਅਲੱਗ ਹੁੰਦੇ ਜੀ, ਉਹ ਤੁਸੀਂ ਪੁੱਛ ਲਿਓ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਜਿਹੜਾ ਪ੍ਰੋਪਰ ਜਿਹੜਾ ਪਾਕਿਸਤਾਨੀ ਝੰਡੇ ਵਾਲਾ ਗ੍ਰੀਨ ਕਲਰ ਹੁੰਦਾ, ਉਹ ਵਾਲਾ ਕਲਰ ਹੈ, ਤੇ ਬੜਾ ਪਿਆਰਾ ਇਹ ਡਾਈ ਕਰਾ ਕੇ ਬਣਾਇਆ ਆਪਾਂ ਸੂਟ ਪੂਰਾ ਹੈਂਡ ਵਰਕ ਦੇ ਵਿੱਚ। ਇਹ ਫਰੰਟ ਸ਼ਰਟ ਆ ਗਈ, ਕੱਲਾ ਸ਼ਰਟ ਤੇ ਆਪਾਂ ਲਾਈਟ ਰੱਖਿਆ, ਵਿੱਚ ਹਲਕੀ ਹਲਕੀ ਬੂਟੀ ਬਣਾਈ ਹੈ ਸਾਰਾ ਹੈਂਡ ਵਰਕ ਦੇ ਵਿੱਚ। ਤੇ ਇਹ ਘੇਰੇ ਤੇ ਆ ਗਿਆ, ਇਹ ਘੇਰੇ ਤੇ ਆ ਗਿਆ ਵਰਕ ਬਸ। ਬਾਕੀ ਆਪਾਂ ਨੇ ਸ਼ਰਟ ਉਹਨਾਂ ਨੇ ਥੋੜੀ ਸ਼ਾਰਟ ਸ਼ਰਟ ਦੇ ਵਿੱਚ ਹੀ ਬਣਾਇਆ, ਸਲਵਾਰ ਬਣਾਈ ਆਪਾਂ ਪੂਰੀ ਚਾਰ ਮੀਟਰ ਦੀ। ਤੇ ਇਹ ਸਲੀਵਸ ਤੇ ਆ ਗਿਆ ਜੀ ਵਰਕ, ਇਹ ਸਲੀਵਸ ਤੇ ਆ ਗਿਆ ਦੋਨਾਂ ਤੇ, ਤੇ ਸੇਮ ਬੈਕ ਘੇਰੇ ਤੇ ਕਰਵਾਇਆ ਉਹਨਾਂ ਨੇ। ਇਹ ਆਪਾਂ ਬੈਕ ਘੇਰੇ ਤੇ ਕਰਿਆ ਸੇਮ ਉਵੇਂ। ਇਹ ਤਾਂ ਸ਼ਰਟ ਆ ਗਈ ਆਪਣੀ, ਬੜੀ ਪਿਆਰੀ ਸ਼ਰਟ Ready ਹੋਈ ਹੈ, ਬੜੀ ਪਿਆਰੀਆਂ ਸਲੀਵਸ ਦੇ ਨਾਲ ਇਹ ਸ਼ਰਟ ਬਣ ਗਈ। ਤੇ ਹੈਵੀ ਬਾਟਮ ਹੈ ਜੀ, ਚਾਰ ਮੀਟਰ ਦੀ ਬਾਟਮ, ਪੂਰੀ ਹੈਵੀ ਬਾਟਮ ਬਣਾਈ ਹੈ ਆਪਾਂ ਨੇ, ਤੇ ਬਾਟਮ ਤੇ ਵਰਕ ਹੈ। ਨੀਚੇ ਜਿਹੜਾ ਪੌਂਚੇ ਤੇ ਆ ਉਹੀ ਵੇਲ ਜਿਵੇਂ ਘੇਰੇ ਤੇ ਬਣੀ ਹੋਈ ਸੀਗੀ, ਬਾਕੀ ਪੂਰਾ ਜਾਲ ਬਣਿਆ ਹੋਇਆ। ਤੇ ਸਾਰਾ ਆਪਾਂ ਪੂਰਾ ਪੱਲਾ ਜੋੜ ਕੇ ਫੇਰ ਵਰਕ ਕਰਾਇਆ ਹੋਇਆ ਸਲਵਾਰ ਦੇ ਵਿੱਚ। ਆਪਾਂ ਇੱਥੋਂ ਪੱਲਾ ਪੂਰਾ ਜੋੜ ਕੇ ਪਹਿਲਾਂ Ready ਕਰਕੇ ਫੇਰ ਵਰਕ ਕਰਾਇਆ ਹੋਇਆ। ਇਹ ਦੇਖੋ, ਬਹੁਤ ਪਿਆਰੀ ਇਹ ਬਾਟਮ Ready ਹੋਈ ਹੈ, ਪੂਰੀ ਹੈਵੀ ਸਲਵਾਰ ਬਣੀ ਹੋਈ। ਤੇ ਨਾਲ ਹੈਗਾ ਪਿਓਰ ਚਨੌਨ ਦਾ ਦੁਪੱਟਾ, ਪਿਓਰ ਚਨੌਨ ਦਾ ਦੁਪੱਟਾ, ਵਿੱਚ ਬੂਟੀ ਹੈ ਜੀ ਦੁਪੱਟੇ ਦੇ ਵਿੱਚ, ਤੇ ਫੋਰ ਸਾਈਡ ਸੇਮ ਵੇਲ ਬਣੀ ਹੋਈ ਹੈ ਜੀ। ਸੇਮ ਬੂਟੀ ਜਿਹੜੀ ਸ਼ਰਟ ਦੇ ਵਿੱਚ ਹੈ ਉਹ ਵਿੱਚ ਹੈ, ਤੇ ਫੋਰ ਸਾਈਡ ਪ੍ਰੋਪਰ ਵੇਲ ਬਣੀ ਹੋਈ ਹੈ ਤੇ ਬੜੀ ਸੋਹਣੀ ਮੈਰੂਨ ਕਲਰ ਦੀ ਆਪਾਂ ਪੱਟੀ ਲਗਾ ਕੇ ਤੇ ਗੋਲਡਨ ਪਾਈਪਿੰਗ ਲਗਾ ਕੇ ਇਹਦੀ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ ਦੀ। ਇਹ ਬੜਾ ਸੋਹਣਾ ਸੂਟ Ready ਹੋਇਆ ਗ੍ਰੀਨ ਕਲਰ ਦੇ ਵਿੱਚ। ਉਵੇਂ ਸ਼ਰਟ ਤੇ ਵੀ ਮੈਰੂਨ ਦਾ ਟੱਚ ਦੇ ਕੇ ਗੋਲਡਨ ਪਾਈਪਿੰਗ ਆਪਾਂ ਕੱਢੀ ਹੈ ਤੇ ਬੜਾ ਪਿਆਰਾ ਸੂਟ ਬਣਿਆ ਹੋਇਆ। ਤੁਸੀਂ ਆਪਣੇ ਹਿਸਾਬ ਦੇ ਜਿਹੜੇ ਮਰਜ਼ੀ ਕਲਰ ਤੇ ਬਣਾ ਸਕਦੇ ਹੋ ਤੇ ਜਿਹੜੇ ਮਰਜ਼ੀ ਫੈਬਰਿਕ ਤੇ। ਇਹ ਡਾਈਏਬਲ ਫੈਬਰਿਕ ਸੀਗਾ ਟਿਸ਼ੂ ਵਾਂਗੂ ਵਾਈਟ, ਤਾਂ ਆਪਾਂ ਡਾਈ ਕਰਾ ਕੇ ਗ੍ਰੀਨ ਕਲਰ 'ਚ ਬਣਾਇਆ। ਤੁਸੀਂ ਕਿਸੇ ਵੀ ਹੋਰ ਕਲਰ 'ਚ ਵੀ ਬਣਾ ਸਕਦੇ ਹੋ ਜੀ ਇਹਨੂੰ ਸੂਟ ਨੂੰ। ਤੇ ਨੈਕਸਟ ਸੂਟ ਦਿਖਾਉਂਦੇ ਆ। ਨੈਕਸਟ ਹੈਗਾ ਆਪਾਂ ਬਣਾਇਆ ਪਰਪਲ ਕਲਰ ਦੇ ਵਿੱਚ। ਇਹ ਵੀ ਵਾਈਟ ਫੈਬਰਿਕ ਸੀਗਾ, ਬੜਾ ਸੋਹਣਾ ਗੋਲਡਨ ਡਾਟਸ ਦੇ ਵਿੱਚ ਇਸ ਨੂੰ ਆਪਾਂ ਡਾਈ ਕਰਾਇਆ ਪਰਪਲ ਕਲਰ ਦੇ ਵਿੱਚ, ਹੈਵੀ ਘੇਰੇ ਦੇ ਨਾਲ ਬਣਿਆ ਇਹ ਸੂਟ। ਇਹ ਫਰੰਟ ਪੱਲਾ ਬਹੁਤ ਸੋਹਣਾ। ਇਹ ਵੀ ਜਿਹੜਾ ਤੁਸੀਂ ਵਰਕ ਹੈ, ਤੁਸੀਂ ਹੋਰ ਵੀ ਹੈਵੀ ਕਰਨਾ ਉੱਪਰ ਤੱਕ, ਕਈ ਸਲੀਵਸ ਤੱਕ ਵੀ ਬਣਾ ਲੈਂਦੇ ਆ, ਤਾਂ ਆਪਾਂ ਵੇਲ ਉੱਪਰ ਆ ਜਾਣੀ ਹੈ, ਇਹ ਵਾਲੀ ਬੂਟੀ ਸਾਰੇ ਉਹਦੇ ਵਿੱਚ ਬਣ ਜਾਣੀ ਹੈ ਜੀ। ਇਹ ਫਰੰਟ ਆ ਗਿਆ ਤੇ ਇਹ ਬੈਕ ਆ ਗਿਆ। ਬੈਕ ਤੇ ਵੀ ਸੇਮ ਵਰਕ ਹੈ ਸ਼ਰਟ ਤੇ, ਸੇਮ ਵਰਕ ਬੈਕ ਤੇ। ਇਹ ਫਰੰਟ ਤੇ ਹੈਗਾ ਸਲੀਵਸ ਤੇ ਵਰਕ, ਸੇਮ ਬੂਟੀ ਸਲੀਵਸ ਤੇ, ਬਹੁਤ ਸੋਹਣੀ ਵੇਲ ਬਣੀ ਹੋਈ ਹੈ ਸਲੀਵਸ ਤੇ ਵੀ। ਇਹ ਸ਼ਰਟ ਹੈ, ਇਸ ਦੇ ਨਾਲ ਵੀ ਸਿੰਪਲ ਪੂਰੀ ਹੈਵੀ ਚਾਰ ਮੀਟਰ ਦੀ ਬਾਟਮ ਬਣਾਈ ਹੈ ਆਪਾਂ ਨੇ, ਪੂਰੀ ਹੈਵੀ ਚਾਰ ਮੀਟਰ ਦੀ ਚੌੜੇ ਪੌਂਚੇ ਨਾਲ ਸਲਵਾਰ ਬਣਾਈ ਹੈ ਬਹੁਤ ਸੋਹਣੀ, ਤੇ ਨਾਲ ਪਿਓਰ ਚਨੌਨ ਦਾ ਦੁਪੱਟਾ। ਦੁਪੱਟੇ ਤੇ ਬਸ ਗੋਟੇ ਦੀ ਫਿਨਿਸ਼ਿੰਗ ਕੀਤੀ ਹੈ ਬੜੀ ਪਿਆਰੀ, ਬਿਲਕੁਲ ਪਿਓਰ ਚਨੌਨ ਦੇ ਵਿੱਚ। ਇਹ ਵੀ ਤੁਸੀਂ ਆਪਣੇ ਅਕੋਰਡਿੰਗ ਜਿਹੜੇ ਮਰਜ਼ੀ ਕਲਰ ਤੇ ਤੇ ਜਿਹੜੇ ਮਰਜ਼ੀ ਫੈਬਰਿਕ ਤੇ ਸੂਟ Ready ਕਰਾ ਸਕਦੇ ਹੋ। ਬੜਾ ਪਿਆਰਾ ਸੂਟ ਬਣਿਆ ਹੋਇਆ ਜੀ। ਹਰ ਇੱਕ ਚੀਜ਼ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਹੀ, ਕਹਿਣ ਦਾ ਮਤਲਬ ਹੈ ਜਿਹਾ ਜਿਹਾ ਮਰਜ਼ੀ ਆਰਡਰ ਦੇ ਸਕਦੇ ਹੋ ਜੀ ਤੁਸੀਂ। ਨੈਕਸਟ ਸੂਟ ਦਿਖਾਉਂਦੇ ਹਾਂ, ਬੜਾ ਪਿਆਰਾ ਸਕਾਈ ਬਲੂ ਕਲਰ ਦੇ ਵਿੱਚ। ਇਹ ਵੀ ਵਾਈਟ ਸੀਗਾ ਫੈਬਰਿਕ, ਆਪਾਂ ਡਾਈ ਕਰਾਇਆ ਉਹਨਾਂ ਨੇ। ਜਿਹੜੇ ਵੀ ਆਪਾਂ ਕਸਟਮਰ ਦੇ ਅਕੋਰਡਿੰਗ ਕਲਰ ਜਿਹੜਾ ਆਪਾਂ ਨੂੰ ਕਹਿੰਦੇ ਆਪਾਂ ਉਸ ਦੇ ਹਿਸਾਬ ਦੇ ਨਾਲ ਬਣਾ ਲੈਂਦੇ ਹਾਂ। ਇਹ ਦੇਖੋ, ਬੜੇ ਸੋਹਣਾ ਨੈਕ ਬਣਿਆ, ਸਾਰਾ ਹੈਂਡ ਵਰਕ ਦੇ ਵਿੱਚ ਬਣੇ ਹੋਏ ਆ ਸਾਰੇ ਸੂਟ। ਇਹ ਪੂਰਾ ਨੈਕ ਬਣਿਆ ਤੇ ਸੈਂਟਰ ਪੈਨਲ ਡਿਜ਼ਾਈਨ ਹੈ ਜੀ। ਇਹ ਬੜੇ ਸੋਹਣਾ ਕਲੀਆਂ ਦੇ ਵਾਂਗੂ ਵਰਕ ਹੋਇਆ ਸਾਰਾ ਤੇ ਵਿੱਚ ਵੀ ਇਹ ਬੂਟੀ ਹੈ, ਇਹ ਸਾਰੀ ਬੂਟੀ ਹੈ। ਬਹੁਤ ਸੋਹਣਾ ਵਰਕ ਦੇਖੋ ਨੀਚੇ ਤੱਕ ਤੇ ਘੇਰੇ ਤੇ ਵੀ ਵਰਕ ਹੈ। ਇਹ ਦੇਖੋ, ਬਹੁਤ ਸੋਹਣਾ ਵਰਕ ਘੇਰੇ ਤੇ। ਇਹ ਫਰੰਟ ਪੂਰਾ ਆ ਗਿਆ ਸ਼ਰਟ ਦਾ ਹੈਵੀ, ਬਹੁਤ ਸੋਹਣਾ ਵਰਕ ਹੋਇਆ। ਇਸ ਤੇ ਵੀ ਆਪਾਂ ਬੈਕ ਪੱਲੇ ਤੇ ਵੀ ਸੇਮ ਵੇਲ ਬਣਾਈ ਹੈ। ਇਹ ਬੈਕ ਪੱਲੇ ਤੇ ਆ ਗਈ ਵੇਲ, ਇਹ ਫਰੰਟ ਤੇ ਪੂਰਾ ਹੈਵੀ ਸੀਗਾ ਤੇ ਨਾਲ ਸਲੀਵਸ ਤੇ ਬੂਟੀ ਵੀ ਰੱਖੀ ਹੈ, ਸਾਰੇ ਦੇ ਵਿੱਚ ਉਵੇਂ ਹੀ ਬੂਟੀ ਹੈ ਤੇ ਫਰੰਟ ਪੂਰਾ ਹੈ ਵੇਲ ਬਣੀ ਹੋਈ ਹੈ ਜਿਹੜੀ ਸੇਮ, ਇਹਦੇ ਤੇ ਵੀ ਪੂਰੀ ਵੇਲ ਹੈ ਨਾਲ ਬੂਟੀ। ਇਹ ਆ ਗਈ ਆਪਣੀ ਸ਼ਰਟ ਤੇ ਇਸ ਦੇ ਨਾਲ ਵੀ ਆਪਾਂ ਪੂਰੀ ਚਾਰ ਮੀਟਰ ਦੀ ਹੈਵੀ ਚੌੜੇ ਪੌਂਚੇ ਵਾਲੀ ਸਲਵਾਰ ਬਣਾਈ ਹੈ ਪੂਰਾ ਤੇ ਨਾਲ ਪਿਓਰ ਚਨੌਨ ਦਾ ਦੁਪੱਟਾ।
ਤੇ ਸਿੰਪਲ ਗੋਟੇ ਦੀ ਫਿਨਿਸ਼ਿੰਗ ਦੇ ਨਾਲ, ਕਿਉਂਕਿ ਸ਼ਰਟ ਪੂਰੀ ਹੈਵੀ ਹੈ। ਬਾਕੀ ਤੁਸੀਂ ਦੁਪੱਟੇ ਤੇ ਵੀ ਜਿਵੇਂ ਵਰਕ ਕਰਾਉਣਾ, ਕੁਝ ਵੀ ਕਰਾ ਸਕਦੇ ਹੋ। ਆਪਾਂ ਸਿੰਪਲ ਲੁੱਕ ਦੇ ਵਿੱਚ ਦੁਪੱਟਾ Ready ਕਰਿਆ। ਇਹਨੂੰ ਵੀ ਤੁਸੀਂ ਜਿਹੜੇ ਮਰਜ਼ੀ ਸੂਟ ਕਲਰ ਤੇ ਇਹ ਵਾਲਾ ਵਰਕ ਕਰਾ ਸਕਦੇ ਹੋ। ਨੈਕਸਟ ਸੂਟ ਆ ਗਿਆ ਆਪਣਾ। ਇਹ ਆਪਾਂ ਗੋਲਡਨ ਕਲਰ ਦੇ ਵਿੱਚ ਹੀ ਰੱਖਿਆ ਸੂਟ। ਬੜਾ ਸੋਹਣਾ ਗੋਟਾ ਪੱਤੀ 'ਚ ਵਰਕ ਹੈ, ਬੜਾ ਪਿਆਰਾ ਗੋਟਾ ਪੱਤੀ ਦਾ ਵਰਕ। ਇਹ ਨੈਕ ਬਣੀ ਹੈ ਗੋਟਾ ਪੱਤੀ ਦੇ ਨਾਲ ਹੀ, ਬੜੀ ਪਿਆਰੀ ਜਿਹੀ ਨੈਕ ਹੈ। ਤੇ ਨੀਚੇ ਘੇਰੇ ਤੇ ਦੇ ਵਿੱਚ ਸਾਰੇ ਦੇ ਵਿੱਚ ਦਾਣਾ ਤੇ ਘੇਰੇ ਤੇ ਬੜਾ ਪਿਆਰਾ ਵਰਕ ਹੋਇਆ ਗੋਟਾ ਪੱਤੀ ਦਾ ਜੀ। ਬਹੁਤ ਸੋਹਣਾ ਵਰਕ ਘੇਰੇ ਤੇ ਆ ਗਿਆ। ਸੇਮ ਬੈਕ ਪੱਲੇ ਤੇ ਆ। ਸਾਰੇ ਸੂਟਾਂ ਦੇ ਆਪਾਂ ਬੈਕ ਪੱਲੇ ਤੇ ਵੀ ਵਰਕ ਕੀਤਾ, ਬੈਕ ਘੇਰੇ ਤੇ ਵੀ। ਬਹੁਤ ਸੋਹਣਾ ਕਰੀਮ ਕਲਰ ਹੈ ਸੂਟ ਦਾ। ਗੋਲਡ ਆਪਾਂ ਮੈਰੂਨ ਦੇ ਨਾਲ ਟੱਚ ਦਿੱਤਾ ਹੋਇਆ ਇਹਦਾ, ਉਵੇਂ ਮੈਰੂਨ ਪੱਟੀ ਦੇ ਕੇ ਫਿਨਿਸ਼ਿੰਗ ਕੀਤੀ ਹੋਈ ਹੈ ਵਿੱਚ। ਤੇ ਇਹ ਨੈਕ ਆ ਗਈ ਤੇ ਸਲੀਵਸ ਤੇ ਸਲੀਵਸ ਤੇ ਵਰਕ ਆ ਗਿਆ। ਬੜਾ ਪਿਆਰਾ ਬਣਿਆ ਹੋਇਆ ਵੀ ਸੂਟ। ਇਹ ਸ਼ਰਟ ਆ ਗਈ ਆਪਣੀ ਤੇ ਇਸ ਦੇ ਨਾਲ ਵੀ ਹੈਵੀ ਪੂਰੀ ਚਾਰ ਮੀਟਰ ਦੀ ਬਾਟਮ। ਇਹ ਛੇ ਛੇ ਸਾਢੇ ਛੇ ਛੇ ਮੀਟਰ ਦਾ ਆਪਾਂ ਫੈਬਰਿਕ ਲਿਆ ਸੀਗਾ ਤੇ ਡਾਈ ਕਰਾ ਕੇ ਜਿਵੇਂ ਛੇ ਮੀਟਰ ਕਦੇ ਕਰੀਬ ਸਵਾ ਕੁ ਛੇ ਦੇ ਰਹਿ ਜਾਂਦਾ, ਥੋੜਾ ਸ਼ਰਿੰਕ ਹੁੰਦਾ। ਤੇ ਉਹ ਤੋਂ ਬਾਅਦ ਆਪਾਂ ਇਹ ਪੂਰਾ ਹੈਵੀ ਦੁਪੱਟੇ ਉਹਦੇ ਸੂਟ Ready ਕੀਤੇ ਹੋਏ ਆ। ਤੁਸੀਂ ਆਪਣੇ ਅਕੋਰਡਿੰਗ ਘੱਟ ਵਾਲਾ ਬਣਾਉਣਾ ਹੈ, ਸਲਵਾਰ ਆਪਣੇ ਅਕੋਰਡਿੰਗ ਜਿਵੇਂ ਦੀ ਬਣਾਉਣੀ ਉਸ ਦੇ ਅਕੋਰਡਿੰਗ, ਤਾਂ ਹੀ ਮੈਂ ਪ੍ਰਾਈਸ ਨਹੀਂ ਦੱਸ ਰਹੀ, ਤੁਸੀਂ ਉਹਦੇ ਅਕੋਰਡਿੰਗ ਪੁੱਛ ਸਕਦੇ ਹੋ। ਬੜਾ ਸੋਹਣਾ ਦੁਪੱਟਾ ਆਪਾਂ ਗੋਲਡਨ ਗੋਟੇ ਦੀਆਂ ਲਾਈਨਾਂ ਬਣਾ ਕੇ ਬੜੀ ਸੋਹਣੀ ਫਿਨਿਸ਼ਿੰਗ ਗੋਟੇ ਦੇ ਲੇਸ ਦੇ ਨਾਲ ਤੇ ਨੀਚੇ ਆਪਾਂ ਮੈਰੂਨ ਪੱਟੀ ਸ਼ੋ ਕੀਤੀ ਹੈ। ਬੜਾ ਪਿਆਰਾ ਦੁਪੱਟਾ Ready ਹੋਇਆ ਹੋਇਆ। ਇਹ ਵੀ ਤੁਸੀਂ ਪ੍ਰਾਈਸ ਕਨਫਰਮ ਕਰ ਸਕਦੇ ਹੋ ਆਪਣੇ ਟੇਸਟ ਦੇ ਅਕੋਰਡਿੰਗ ਵੀ, ਬੈਕ ਪੱਲੇ ਤੇ ਵਰਕ ਕਰਾਉਣਾ ਹੈ ਜਾਂ ਨਹੀਂ ਕਰਾਉਣਾ, ਉਸ ਦੇ ਅਕੋਰਡਿੰਗ ਤੁਸੀਂ ਇਹ ਪੁੱਛ ਸਕਦੇ ਹੋ। ਇਹ ਗੋਲਡਨ ਕਲਰ ਦੇ ਵਿੱਚ ਸੀਗਾ। ਨੈਕਸਟ ਆਪਾਂ ਇੱਕ ਮੈਂ ਸਿੰਗਲ ਸੂਟ ਹਜੇ ਆਪਾਂ ਸਟਿਚ ਕਰਨਾ। ਇਹ ਇਹ ਸਿਲਕ ਤੇ ਬਣਿਆ ਹੋਇਆ ਜੀ ਸੂਟ ਗ੍ਰੀਨ ਕਲਰ ਦੇ ਵਿੱਚ, ਇਹ ਹਜੇ ਸਟਿਚ ਕਰਨਾ। ਇਹ ਸਿਲਕ ਤੇ ਆ, ਬੜਾ ਪਿਆਰਾ ਇਹ ਨੈਕ ਤੇ ਵਰਕ ਆ ਗਿਆ, ਸਾਰਾ ਹੈਂਡ ਵਰਕ ਦੇ ਵਿੱਚ ਆ। ਬੜਾ ਪਿਆਰਾ ਨੈਕ ਤੇ ਵਰਕ ਤੇ ਸੈਂਟਰ ਪੈਨਲ ਡਿਜ਼ਾਈਨ ਦੇ ਨਾਲ ਬੜੀ ਪਿਆਰੀਆਂ ਕਲੀਆਂ ਸ਼ੋ ਕੀਤੀਆਂ ਹੋਈਆਂ ਤੇ ਵਿੱਚ ਬੂਟੀ ਹੈ, ਬਹੁਤ ਪਿਆਰਾ। ਇਹਦਾ ਆਪਾਂ ਘੇਰਾ ਨਹੀਂ ਬਣਾਇਆ, ਜੇ ਤੁਸੀਂ ਬਣਾਉਣਾ ਹੋਇਆ ਤਾਂ ਬਣਾ ਸਕਦੇ ਆ, ਕਿਉਂਕਿ ਮੈਨੂੰ ਕੱਲ੍ਹ ਫਿਰ ਲੈਂਥ ਦਾ ਇਸ਼ੂ ਹੋ ਜਾਂਦਾ, ਕੀ ਪਤਾ ਕੀ ਇਹਨਾਂ ਨੇ ਲੈਣਾ, ਉਹਦੇ ਹਿਸਾਬ ਨਾਲ ਆਪਾਂ ਲੈਂਥ ਘੇਰਾ ਨਹੀਂ ਬਣਾਇਆ, ਫਿਰ ਲੈਂਥ ਦਾ ਇਸ਼ੂ ਨਹੀਂ ਹੁੰਦਾ। ਤੇ ਹੈਵੀ ਸਲੀਵਸ ਬਣੀਆਂ ਹੋਈਆਂ ਇਹਦੀਆਂ। ਇਹ ਸਲੀਵਸ ਤੇ ਆ ਜਾਣਾ ਜੀ ਵਰਕ। ਇਹ ਵਾਲਾ ਵਰਕ ਹੈ ਜਿਹੜਾ ਚਾਹੇ ਤੁਸੀਂ ਸਲੀਵਸ ਤੇ ਕਰਵਾ ਲਓ, ਚਾਹੇ ਤੁਸੀਂ ਸਲਵਾਰ ਤੇ ਵੀ ਕਰਵਾ ਰੱਖ ਸਕਦੇ ਹੋ। ਇਹ ਵਾਲਾ ਆਪਾਂ ਬਾਟਮ ਤੇ ਵੀ ਯੂਜ਼ ਕਰ ਸਕਦੇ ਹਾਂ। ਸਲਵਾਰ ਜਿਹੜੀ ਬੋਟ ਉਹ ਹੈ ਸਲੀਵਸ ਹੈ, ਉਹਨਾਂ ਤੇ ਥੋੜਾ ਹਲਕਾ ਕਰਾ ਲਾਂਗੇ ਵਰਕ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਘਟਾ ਵਧਾ ਸਕਦੇ ਹੋ ਜੀ। ਇਹ ਵੈਸੇ ਆਪਾਂ ਨੇ ਸਲੀਵਸ ਬਣਾਈਆਂ ਸੀਗੀਆਂ ਹੈਵੀ ਸਲੀਵਸ, ਤੇ ਇਹ ਵਾਲੀ ਸੀਗੀ ਆਪਣੀ ਫਰੰਟ ਸ਼ਰਟ।
Bottle green colour ਇਹਦੇ ਵੈਸੇ ਅਸੀਂ ਦੁਪੱਟਾ ਪਿਓਰ ਔਰਗੈਂਜ਼ਾ ਦੇ ਵਿੱਚ ਪਲੇਨ ਹੀ ਦੁਪੱਟਾ ਡਾਈ ਕਰਾਇਆ ਹੋਇਆ। ਹਜੇ ਉਹਦੀ ਫਿਨਿਸ਼ਿੰਗ ਟੇਸਟ ਦੇ ਅਕੋਰਡਿੰਗ, ਜਿਹੜਾ ਸੂਟ ਲੈਣਗੇ ਉਹਨਾਂ ਦੇ ਟੇਸਟ ਦੇ ਅਕੋਰਡਿੰਗ ਆਪਾਂ ਕਰ ਦਾਂਗੇ ਉਵੇਂ। ਇਹ ਆਪਣੇ Ready ਕਰਾਏ ਹੋਏ ਸੂਟ ਤੁਹਾਨੂੰ ਦਿਖਾਏ ਆ, ਤੁਸੀਂ ਆਪਣੇ ਵੀ ਆਰਡਰ ਤੇ Ready ਕਰਾ ਸਕਦੇ ਹੋ ਜੀ ਸੂਟ। ਇਹ ਤਾਂ ਮੈਂ ਹੈਂਡ ਵਰਕ ਦੇ ਵਿੱਚ ਤੁਹਾਨੂੰ ਸੂਟ ਦਿਖਾਇਆ ਵਿਦਆਊਟ ਸਟਿਚਿੰਗ, ਤੇ ਇਹ ਤੋਂ ਬਿਨਾ ਮੈਂ ਤੁਹਾਨੂੰ ਇੱਕ ਇਹ ਸੂਟ ਆਪਾਂ ਮਸ਼ੀਨੀ ਵਰਕ ਦੇ ਵਿੱਚ Ready ਕਰਵਾਇਆ ਹੈ। ਬੜਾ ਸੋਹਣਾ ਪਿਓਰ ਜਾਰਜੱਟ ਦੇ ਵਿੱਚ ਸੂਟ ਬਣਿਆ, ਬੜਾ ਸੋਹਣਾ ਮਸਟਰਡ ਜਿਹਾ, ਮਸਟਰਡ ਵੀ ਨਹੀਂ ਕਹਿ ਸਕਦੇ, ਗੋਲਡਨ ਕਲਰ ਹੈ, ਗੋਲਡਨ ਕਲਰ ਦੇ ਵਿੱਚ ਤੇ ਬੜਾ ਪਿਆਰਾ ਇਸ ਤੇ ਆਪਾਂ ਸੈਂਟਰ ਪੈਨਲ ਡਿਜ਼ਾਈਨ ਦੇ ਨਾਲ ਹੀ ਵਰਕ ਕਰਾਇਆ। ਨੈਕ ਬਣੀ ਹੈ, ਇਹ ਨੈਕ ਹੋ ਗਿਆ ਤੇ ਨਾਲ ਹੈਗਾ ਬੜਾ ਸੋਹਣਾ ਨੀਚੇ ਤੱਕ ਬਹੁਤ ਪਿਆਰਾ ਵਰਕ ਹੋਇਆ ਹੋਇਆ, ਇਹ ਦੇਖੋ ਸਾਰਾ ਹੀ ਵਰਕ ਹੈ। ਤੇ ਇਸ ਦੇ ਨਾਲ ਆਪਾਂ ਕਰਵਾਇਆ ਇਹ ਸਲੀਵਸ ਤੇ ਵਰਕ ਹੈ ਜੀ, ਇਹ ਬਾਜੂ ਤੇ ਆ ਜਾਣਾ ਵਰਕ। ਇਹ ਜਾਰਜੱਟ ਤੇ ਬਣਿਆ ਹੋਇਆ ਸੂਟ। ਇਹ ਲੈਂਥ ਘੇਰਾ ਤਾਂ ਨਹੀਂ ਬਣਾਉਂਦੇ ਹੈਗੇ ਕਿਉਂਕਿ ਲੈਂਥ ਦਾ ਇਸ਼ੂ ਬਣ ਜਾਂਦਾ ਫਿਰ ਬਾਅਦ ਚ, ਉਹਦੇ ਅਕੋਰਡਿੰਗ ਆਪਾਂ ਬਾਅਦ ਚ ਲੈਂਥ ਉਹ ਕਰਵਾ ਸਕਦੇ ਹਾਂ, ਜਿੰਨੀ ਮਰਜ਼ੀ ਲੈਂਥ Ready ਕਰਵਾ ਸਕਦੇ ਹਾਂ। ਜਾਰਜੱਟ ਤੇ ਬਣਿਆ, ਬੜਾ ਪਿਆਰਾ ਬਰੀਕੀ ਕੰਮ ਕਰਵਾਇਆ। ਤੇ ਇਸ ਦੇ ਨਾਲ ਰੱਖਿਆ ਆਪਾਂ ਜਾਰਜੱਟ ਦਾ ਹੀ ਬੜਾ ਸੋਹਣਾ ਇਹ ਦੇਖੋ ਦੁਪੱਟਾ ਮਲਟੀ ਕਲਰ ਦੇ ਵਿੱਚ ਹੈ। ਇਹ ਦੁਪੱਟੇ ਦੇ ਨਾਲ ਦੇ ਹੀ ਆਪਾਂ ਕਲਰ ਯੂਜ਼ ਕੀਤੇ ਹੋਏ ਆ ਇਹਦੇ ਵਿੱਚ। ਪੂਰਾ ਢਾਈ ਮੀਟਰ ਦਾ ਦੁਪੱਟਾ ਤੇ four side same pink colour ਦੇ ਵਿੱਚ ਕੱਟ ਵਰਕ ਹੈ ਦੁਪੱਟੇ ਤੇ। ਬਹੁਤ ਪਿਆਰਾ ਇਹ ਬਣਿਆ ਹੋਇਆ ਪ੍ਰਿੰਟ ਦੁਪੱਟੇ ਦੇ ਨਾਲ ਇਹ ਵਾਲਾ ਸੂਟ। ਇਹ ਦੇਖੋ ਲੁੱਕ ਸੂਟ ਦੀ, ਬਹੁਤ ਸੋਹਣਾ ਗੋਲਡਨ ਕਲਰ ਦਾ ਪ੍ਰਿੰਟ ਦੁਪੱਟੇ ਦੇ ਨਾਲ ਆਪਾਂ ਬਣਾਇਆ, ਜਾਰਜੱਟ ਦੇ ਵਿੱਚ ਬਣਿਆ, ਪਿਓਰ ਜਾਰਜੱਟ ਦਾ ਹੀ ਦੁਪੱਟਾ, ਪਿਓਰ ਜਾਰਜੱਟ ਦਾ ਸੂਟ। ਇਹ ਵੀ ਤੁਸੀਂ ਆਪਣਾ ਪਰਚੇਸ ਕਰ ਸਕਦੇ ਹੋ ਸੂਟ। ਤੇ ਬੜਾ ਸੋਹਣਾ ਇਹ ਬਣਿਆ ਹੋਇਆ ਆਪਣਾ ਪਲੇਨ ਸੂਟ, ਬੜਾ ਪਿਆਰਾ ਵਰਕ ਬਰੀਕੀ ਦੇ ਵਿੱਚ ਹੋਇਆ, ਬਹੁਤ ਸੋਹਣਾ ਜਾਰਜੱਟ ਦੇ ਵਿੱਚ। ਇਹ ਮਸ਼ੀਨੀ ਵਰਕ ਦੇ ਵਿੱਚ ਮੈਂ ਤੁਹਾਨੂੰ ਦਿਖਾਇਆ। ਐਵੇਂ ਤੁਸੀਂ ਆਪਣੇ ਅਕੋਰਡਿੰਗ ਵੀ ਕੋਈ ਵੀ ਡਿਜ਼ਾਈਨ ਭੇਜ ਕੇ ਪ੍ਰਾਈਸ ਕਨਫਰਮ ਕਰਕੇ ਸੂਟ Ready ਕਰਾ ਸਕਦੇ ਹੋ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਸੂਟ ਦਾ ਹੀ ਪ੍ਰਾਈਸ ਵਗੈਰਾ ਕਨਫਰਮ ਕਰਾ ਸਕਦੇ ਹੋ। ਬਾਕੀ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.